ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਦੋਸ਼ੀ ਜਗਤਾਰ ਸਿੰਘ ਤਾਰਾ ਨੂੰ ਅੱਜ ਕੋਰਟ ਦੇ ਵੱਲੋਂ UAPA ਤੇ ਆਰਮਸ ਐਕਟ ਦੇ ਤਹਿਤ ਬਰੀ ਕਰ ਦਿੱਤਾ ਗਿਆ। ਅੱਜ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ੀ ਹੁੰਦੀ ਹੈ ਤੇ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਜਾਂਦਾ ਹੈ। ਤਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਦੇ ਦੋਸ਼ੀ ਜਗਤਾਰ ਸਿੰਘ ਤਾਰਾ ਨੂੰ ਅੱਜ ਜਲੰਧਰ ਕੋਰਟ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ। ਜਲੰਧਰ ਦੇਹਾਤ ਦੇ ਥਾਣਾ ਗੁਰਾਇਆ ਦੇ ਵਿੱਚ ਤਾਰਾ ਦੇ ਖਿਲਾਫ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਯਾਨੀ ਕਿ UAPA ਅਤੇ ਆਰਮਸ ਐਕਟ ਦੇ ਤਹਿਤ ਕੇਸ ਦਰਜ ਸੀ। ਇਸ ਮਾਮਲੇ ਦੇ ਵਿੱਚ ਕੋਰਟ ਨੇ ਤਾਰਾ ਨੂੰ ਬਰੀ ਕਰ ਦਿੱਤਾ। ਪਹਿਲੇ ਚਰਚਾਵਾਂ ਸੀ ਕਿ ਤਾਰਾ ਨੂੰ ਖੁਦ ਕੋਰਟ ਲੈ ਕੇ ਆਇਆ ਜਾਵੇਗਾ, ਫਿਰ ਬਾਅਦ ਵਿੱਚ ਤਾਰਾ ਦੀ ਪੇਸ਼ੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਕਰਵਾ ਦਿੱਤੀ ਗਈ। ਜਗਤਾਰ ਸਿੰਘ ਤਾਰਾ ਦੇ ਵਕੀਲ ਕੇ ਐਸ ਹੁੰਦਲ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਤਾਰਾ ਦੇ ਖਿਲਾਫ ਗੁਰਾਇਆ ਥਾਣੇ ਦੇ ਵਿੱਚ ਕੇਸ ਦਰਜ ਹੋਇਆ ਸੀ। ਬੀਤੀ ਵੀਹ ਤਰੀਕ ਨੂੰ ਕੋਰਟ ਦੇ ਵਿੱਚ ਬਹਿਸ ਹੁੰਦੀ ਹੈ, ਜਿਸ ਤੋਂ ਬਾਅਦ ਕੋਰਟ ਨੇ ਅੱਜ ਸੁਣਵਾਈ ਦਾ ਸਮਾਂ ਰੱਖਿਆ ਸੀ ਤੇ ਅੱਜ ਕੋਰਟ ਦੇ ਵਿੱਚ ਤਾਰਾ ਨੂੰ ਬਰੀ ਕਰ ਦਿੱਤਾ ਗਿਆ। ਤਾਰਾ ਦੀ ਬਰੀ ਤੋਂ ਬਾਅਦ ਜਲੰਧਰ ਦੇ ਵਿੱਚ ਜਿਹੜੇ ਸਿੱਖ ਜਥੇਬੰਦੀਆਂ ਨੇ ਉਹ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ। ਦੱਸ ਦਈਏ, ਦੋ ਹਜ਼ਾਰ ਚਾਰ ਦੇ ਵਿੱਚ ਵੀਹ ਤੇ ਇੱਕੀ ਜਨਵਰੀ ਦੀ ਅੱਧ ਰਾਤ ਨੂੰ ਬੁੜੈਲ ਜੇਲ੍ਹ ਦੀ ਬੈਰਕ ਨੰਬਰ ਸੱਤ ਦੇ ਵਿੱਚ ਬੰਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਵਰਗੀ ਬੇਅੰਤ ਸਿੰਘ ਕਤਲ ਦੇ ਦੋਸ਼ੀ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਰੋਇਆ ਅਤੇ ਉਹਨਾਂ ਦੇ ਕੁੱਕ ਤੇ ਅਤੇ ਹੱਤਿਆ ਦੇ ਮਾਮਲੇ ਦੇ ਵਿੱਚ ਜਿਹੜੇ ਸ਼ਾਮਿਲ ਸੀ ਦੇਵ ਸਿੰਘ ਦੇਵੀ ਸੁਰੰਗ ਪੱਟ ਕੇ ਜੇਲ੍ਹ ਦੇ ਵਿੱਚੋਂ ਭੱਜ ਜਾਂਦੇ ਨੇ। ਦੋਸ਼ੀਆਂ ਨੇ ਬੈਰਕ ਦੇ ਵਿੱਚ ਟਾਇਲਟ ਸੀਟ ਨੂੰ ਪੱਟ ਕੇ ਅੰਦਰ ਹੀ ਅੰਦਰ ਚੁਰਾਨਵੇਂ ਫੁੱਟ ਲੰਬੀ ਸੁਰੰਗ ਪੱਟ ਦਿੱਤੀ। ਇਸ ਸੁਰੰਗ ਦੇ ਵਿੱਚ ਇੱਕ ਵੇਲੇ ਇੱਕ ਹੀ ਵਿਅਕਤੀ ਜਾ ਸਕਦਾ ਸੀ। ਸੁਰੰਗ ਖੋਦਣ ਤੋਂ ਬਾਅਦ ਇਸ ਦੇ ਨਾਲ ਹੀ ਦੱਸ ਦਈਏ ਕਿ ਮਿੱਟੀ ਇੱਧਰ ਉੱਧਰ ਨਾ ਗਿਰੇ, ਇਸ ਕਰਕੇ ਦੋਸ਼ੀ ਜਿਹੜੇ ਹੈ ਮਿੱਟੀ ਨਾਲ ਹੀ ਲਿਪ ਦਿੰਦੇ ਸੀ। ਸੁਰੰਗ ਬੁੜੈਲ ਜੇਲ੍ਹ ਦੀ ਦੀਵਾਰ ਤੱਕ ਖੋਦ ਕੇ ਉਹ ਬਾਅਦ ਵਿੱਚ ਮੌਕੇ ਤੇ ਦੀਵਾਰ ਨੂੰ ਫਾਂਦ ਕੇ ਫਰਾਰ ਹੋ ਜਾਂਦੇ ਨੇ। ਦੋਸ਼ੀਆਂ ਨੇ ਸੁਰੰਗ ਦਾ ਮੂੰਹ ਖੇਤਾਂ ਦੇ ਵੱਲ ਖੋਲ ਦਿੱਤਾ, ਜਿਸ ਤੋਂ ਬਾਅਦ ਨਿਕਲਣ ਤੋਂ ਬਾਅਦ ਪੰਦਰਾਂ ਤੋਂ ਵੀਹ ਕਦਮ ਦੀ ਦੂਰੀ ਤੱਕ ਦੀਵਾਰ ਉਹਨਾਂ ਨੇ ਟੱਪ ਕੇ ਫਰਾਰ ਹੋ ਜਾਂਦੇ ਨੇ। ਦੀਵਾਰ ਦੇ ਉੱਤੇ ਕੱਚ ਦੇ ਟੁਕੜੇ ਲਗਾ ਦਿੱਤੇ ਤਾਂ ਜੋ ਉਹਨਾਂ ਨੂੰ ਫੜਨ ਲੱਗੇ ਜਿਹੜੇ ਹੈ ਕਾਫੀ ਸਮਾਂ ਲੱਗੇ। ਦੱਸ ਦਈਏ ਕਿ ਤਾਰਾ ਨੇ ਬੀਤੇ ਸਾਲ ਕੋਰਟ ਦੇ ਵਿੱਚ ਆਪਣੇ ਵਕੀਲ ਦੇ ਜ਼ਰੀਏ ਪਟੀਸ਼ਨ ਵੀ ਦਾਖਲ ਕਰਵਾਈ ਸੀ, ਜਿਸ ਦੇ ਵਿੱਚ ਕਿਹਾ ਸੀ ਤਿੰਨ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ parole ਦਿੱਤੀ ਜਾਵੇ। ਤਾਂ ਅੱਜ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਨਾਲ ਜੁੜੇ ਜਗਤਾਰ ਸਿੰਘ ਤਾਰਾ ਦੇ ਉੱਤੇ ਜਿਹੜਾ ਇੱਕ ਮਾਮਲਾ ਸੀ UAPA ਤੇ ਨਾਲ ਹੀ ਆਰਮਸ ਐਕਟ ਦੇ ਤਹਿਤ ਕੋਰਟ ਦੇ ਵੱਲੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।